ਕਿਉਂਕਿ ਇਹ ਕੋਈ ਸੋਚ ਸਮਝ ਕੇ ਹੁਕਮ ਨਹੀਂ ਆਉਂਦਾ ਗੁਰਮੁਖੋ। ਜਦੋਂ ਆਪਾਂ ਭਾਵਨਾ ਨਾਲ ਮਹਾਰਾਜ ਨੂੰ ਪੁੱਛਦੇ ਹਾਂ ਤੇ ਸੱਚੇ ਪਾਤਸ਼ਾਹ ਆਪ ਤਰੁੱਠ ਕੇ ਹੁਕਮ ਬਖਸ਼ਿਸ਼ ਕਰਦੇ ਆ। ਬੱਚਿਆਂ ਦੇ ਸੰਜੋਗ ਪ੍ਰਗਟ ਹੋਏ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਮੁੱਖ ਵਾਕ ਬਖਸ਼ਿਸ਼ ਕੀਤਾ, ਹੁਕਮ ਬਖਸ਼ਿਸ਼ ਕੀਤਾ। ਹੁਕਮ ਬੜੀ ਚੜ੍ਹਦੀ ਕਲਾ ਵਾਲਾ ਹੈ। ਮੈਂ ਟੂਕ ਮਾਤਰ ਬੇਨਤੀ ਕਰਾਂਗਾ, ਆਪ ਸਿਆਣੇ ਗੁਰਸਿੱਖ ਬੈਠੇ ਹੋਏ। ਅੰਮ੍ਰਿਤਸਰ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲੰਮਾ ਸਮਾਂ ਸੱਚੇ ਪਾਤਸ਼ਾਹ ਜੀ ਰਹੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਸਾਡਾ ਸਿਰ ਝੁਕਦਾ, ਉਸ ਅਸਥਾਨ ਦੇ ਰਚੇਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਬਹੁਤ ਗੁਰਸਿੱਖਾਂ ਦਾ ਭਲਾ ਕੀਤਾ ਸੱਚੇ ਪਾਤਸ਼ਾਹ ਜੀ ਨੇ। ਤੇ ਮਹਾਰਾਜ ਆਪਣੇ ਸਿੱਖਾਂ ਨੂੰ ਪਿਆਰੇ ਸ਼ਬਦ ਵੀ ਵਰਤੇ। ਗੁਰਬਾਣੀ 'ਚ ਪਿਆਰਾ ਸ਼ਬਦ ਬੜੀਆਂ ਥਾਵਾਂ ਤੇ ਆਇਆ ਗੁਰਮੁਖੋ। ਕਿਤੇ ਪਿਆਰਾ ਗੁਰੂ ਨੂੰ ਆਖਿਆ, ਕਿਤੇ ਪਿਆਰਾ ਪਰਮੇਸ਼ਰ ਨੂੰ ਆਖਿਆ, ਤੇ ਫਿਰ ਪਿਆਰਾ ਸਿੱਖਾਂ ਨੂੰ ਵੀ ਕਿਹਾ ਮਹਾਰਾਜ। ਜਿਵੇਂ ਸਾਨੂੰ ਗੁਰੂ ਸਾਹਿਬ ਪਿਆਰੇ ਆ, ਇਸੇ ਤਰ੍ਹਾਂ ਗੁਰੂ ਸਾਹਿਬ ਨੂੰ ਆਪਣੇ ਸਿੱਖ ਪਿਆਰੇ, ਆਪਣੇ ਬੱਚੇ ਪਿਆਰੇ ਆ। ਆਪਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਿਆਰਾ ਕਹਿੰਦੇ ਹਾਂ। ਕਈ ਸ਼ਬਦ ਨੇ ਐਸੇ, ਮਿਲਹੁ ਪਿਆਰੇ ਜੀਆ, ਪਿਆਰਾ ਸ਼ਬਦ ਵਰਤਿਆ। ਪਿਆਰਾ ਸ਼ਬਦ ਬੜੇ ਪ੍ਰੇਮ ਚੋਂ ਨਿਕਲਿਆ ਗੁਰੂ। ਇੱਕ ਹੁੰਦੀ ਖੁਸ਼ੀ, ਇੱਕ ਹੁੰਦਾ ਮੋਦ, ਇੱਕ ਹੁੰਦਾ ਪ੍ਰਮੋਦ। ਬਹੁਤੀ ਜਦੋਂ ਖੁਸ਼ੀ ਆਉਂਦੀ ਹੈ, ਬਹੁਤਾ ਜਦੋਂ ਪਿਆਰ ਆਉਂਦਾ ਹੈ, ਫਿਰ ਸਾਡੇ ਅੰਦਰੋਂ ਪਿਆਰਾ ਸ਼ਬਦ ਨਿਕਲਦਾ, ਪਿਆਰਾ ਸ਼ਬਦ ਨਿਕਲਦਾ। ਗੁਰੂ ਸਾਹਿਬ ਨੂੰ ਵੀ ਪਿਆਰਾ ਸ਼ਬਦ ਬਾਣੀ ਵਿੱਚ ਵਰਤਿਆ। ਮਹਾਰਾਜ ਸਿੱਖਾਂ ਨੂੰ ਵੀ ਪਿਆਰਾ ਕਹਿੰਦੇ, ਥਿਰ ਘਰ ਬੈਸਹੁ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਆਪਣੇ ਸਿੱਖਾਂ ਨੂੰ ਪਿਆਰ ਕਰਦੇ ਆ, ਜਿਨ੍ਹਾਂ ਨੂੰ ਫਿਰ ਪ੍ਰੇਮ ਕਰਦੇ, ਫਿਰ ਉਹਨਾਂ ਨੂੰ ਪਿਆਰਾ ਕਹਿੰਦੇ ਆ। ਅੱਜ ਮਹਾਰਾਜ ਨੇ ਉਹ ਪਿਆਰਾ ਸ਼ਬਦ ਜਿਹੜਾ ਉਹ ਹੁਕਮ ਵਿੱਚ ਬਖਸ਼ਿਸ਼ ਕੀਤਾ। ਹਰ ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ।
ਬਹੁਤ ਪਿਆਰ ਨਾਲ। ਇਹੋ ਵੱਡੀ ਅਸ਼ੀਰਵਾਦ ਹੈ ਗੁਰਮੁਖੋ, ਪਿਆਰ ਵਾਲੀ ਅਸ਼ੀਰਵਾਦ। ਅਸ਼ੀਰਵਾਦ ਤੇ ਲੋਕੀ ਖਿੱਚ ਕੇ ਵੀ ਦੇ ਦਿੰਦੇ, ਖਿੱਚ ਕੇ ਵੀ ਦਿੰਦੇ, ਕਈ ਵਾਰੀ ਗਲੋਂ ਵੀ ਲਾਹੁੰਦੇ ਆ, ਪਰ ਬਹੁਤ ਪਿਆਰ ਵਾਲੀ ਅਸ਼ੀਰਵਾਦ ਗੁਰੂ ਸਾਹਿਬ ਨੇ ਇਹਨਾਂ ਬੱਚਿਆਂ ਨੂੰ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ, ਪਿਆਰਿਓ, ਇੱਕ ਨੂੰ ਹੀ ਸਿਮਰਨਾ ਹੈ, ਇੱਕ ਪਰਮੇਸ਼ਰ ਨੂੰ ਹੀ ਸਿਮਰਨਾ ਹੈ, ਉਹਨੂੰ ਹੀ ਯਾਦ ਕਰਨਾ ਹੈ। ਪਿਆਰਿਓ, ਜਦੋਂ ਤੁਸੀਂ ਇੱਕ ਨੂੰ ਸਿਮਰੋਗੇ, ਯਾਦ ਕਰੋਗੇ, ਜਪੋਗੇ, ਫਿਰ ਕਲ, ਕਲੇਸ਼, ਲੋਭ, ਮੋਹ, ਮਹਾ ਭਉਜਲ ਤਾਰੇ। ਪਹਿਲਾਂ ਮਹਾਰਾਜ ਨੇ ਨਿੱਕੀਆਂ ਚੀਜ਼ਾਂ ਦਾ ਨਾਮ ਲਿਆ, ਕਲ ਦਾ, ਕਲੇਸ਼ ਦਾ, ਲੋਭ ਦਾ, ਮੋਹ ਦਾ। ਫਿਰ ਗੁਰੂ ਅਰਜਨ ਦੇਵ ਜੀ ਨੇ ਮਹਾਭਉਜਲ ਦੀ ਗੱਲ ਕੀਤੀ। ਮਹਾਭਉਜਲ। ਸੰਬੰਧ ਕੋਈ ਵੀ ਹੋਵੇ ਗੁਰਮੁਖੋ, ਹਰਖ ਹੋਵੇ, ਸੋਗ ਹੋਵੇ, ਗੱਲ ਭਉਜਲ ਤੋਂ ਹੀ ਤਰਨ ਦੀ ਹੈ, ਭਉਜਲ ਤੋਂ ਨਹੀਂ ਤਰਿਆ ਜਾਂਦਾ। ਇਹਨੂੰ ਬੜਾ ਔਖਾ ਮਹਾਰਾਜ ਨੇ ਦੱਸਿਆ, ਭਉਜਲ ਤੋਂ ਤਰਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੁਸੀਂ ਜਦੋਂ ਵਾਹਿਗੁਰੂ ਨੂੰ ਜਪੋਗੇ ਨਾ ਮਨੋਂ, ਪਿਆਰਿਓ, ਜਦੋਂ ਉਹਨੂੰ ਮਨੋਂ ਜਪੋਗੇ, ਕਲ ਕਲੇਸ਼ ਲੋਭ ਮੋਹ ਵੀ ਠੀਕ ਹੈ, ਪਰ ਵੱਡਾ ਭਉਜਲ ਹੀ ਜਿਹੜਾ ਮਹਾਰਾਜ ਕਹਿੰਦੇ ਉਹਦੇ ਤੋਂ ਵੀ ਤਰ ਜਾਓਗੇ, ਉਹਦੇ ਤੋਂ ਤਰ ਜਾਓਗੇ। ਪਰ ਇਹ ਕੰਮ ਫਾਰਮੈਲਟਡ ਬੰਦਿਆਂ ਵਾਸਤੇ ਨਹੀਂ ਹੈ ਵੀ ਐਵੇਂ ਫਾਰਮੈਲਟੀ ਜਿਹੀ ਕਰ ਲਈ। ਨਹੀਂ ਗੁਰਮੁਖੋ, ਇਹ ਫਾਰਮੈਲਟੀ ਵਾਲਿਆਂ ਵਾਸਤੇ ਨਹੀਂ ਹੈਗਾ। ਇਹ ਉਹਨਾਂ ਵਾਸਤੇ ਹੈ ਜਿਹੜੇ ਅੰਦਰੋਂ ਬਾਹਰੋਂ ਇੱਕ ਹੁੰਦੇ ਆ। ਅੰਦਰੋਂ ਵੀ ਮਹਾਰਾਜ ਨਾਲ ਪਿਆਰ ਕਰਦੇ, ਬਾਹਰੋਂ ਵੀ ਕਰਦੇ। ਜਿਨ੍ਹਾਂ ਦੇ ਅੰਦਰ ਪ੍ਰੇਮ ਹੁੰਦਾ, ਬਾਹਰੋਂ ਡੁੱਲ੍ਹ ਡੁੱਲ੍ਹ ਪੈਂਦਾ ਗੁਰਮੁਖੋ। ਕਈ ਬਾਹਰੋਂ ਬਨਾਵਟ ਸੋਹਣੀ ਬਣਾ ਲੈਂਦੇ ਆ, ਅੰਦਰ ਨਹੀਂ ਹੁੰਦਾ। ਮਹਾਰਾਜ ਕਹਿੰਦੇ ਦਿਲੋਂ, ਸੰਪਰਦਾਈ ਵਿਦਵਾਨ ਇਹਦੇ ਅਰਥ ਇਹ ਵੀ ਕਰਦੇ ਆ, ਹਰ ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ। ਪਿਆਰਿਆ, ਮਨ ਕਰਕੇ ਵੀ ਉਹਨੂੰ ਸਿਮਰ, ਤਨ ਕਰਕੇ ਵੀ ਉਹਨੂੰ ਸਿਮਰ, ਤੇ ਕਰਮਾਂ ਕਰਕੇ ਵੀ ਉਹਨੂੰ ਸਿਮਰ। ਕਿਤੇ ਵੀ ਤੂੰ ਹੋਵੇਂ, ਬਸ ਉਹਨੂੰ ਯਾਦ ਕਰੀ ਜਾਣਾ, ਉਹਨੂੰ ਯਾਦ ਕਰੀ ਜਾਣਾ। ਮਨ ਕਰਕੇ, ਸਰੀਰ ਕਰਕੇ ਉਹਦੀ ਮਰਿਆਦਾ ਵਿੱਚ ਰਹਿਣਾ। ਜਿਹੜੇ ਆਪਾਂ ਕੰਮਕਾਰ ਕਰਦੇ ਹਾਂ, ਇਹਨਾਂ ਵਿੱਚ ਵੀ ਉਹ ਪਿਆਰੇ ਦੀ ਯਾਦ ਹੋਵੇ। ਮਹਾਰਾਜ ਕਹਿੰਦੇ ਫਿਰ ਅੱਜ ਕੱਲ੍ਹ 2.5 ਘੰਟੇ ਦਾ ਕੰਮ ਤੁਰ ਪਿਆ। ਕਹਿੰਦੇ ਜੀ 24 ਘੰਟੇ ਦਾ ਦਸਵੰਧ ਕੱਢ ਲਓ 2.5 ਘੰਟੇ। ਠੀਕ ਹੈ, ਗਲਤ ਗੱਲ ਨਹੀਂ, ਖੰਡਨ ਨਹੀਂ ਮੈਂ ਕਰ ਰਿਹਾ, ਪਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ 2.5 ਘੰਟਿਆਂ ਦੀ ਗੱਲ ਨਹੀਂ ਜੇ ਕੀਤੀ। ਉਹ ਨਹੀਂ ਕਹਿੰਦੇ 2.5 ਘੰਟੇ ਚ ਦਸਵੰਧ ਕੱਢ ਸਵਾਸ ਦਾ, ਨਹੀਂ। ਉਹ ਤਾਂ ਦਿਨਸ ਦਿਨਸ, ਸਾਸ ਸਾਸ, ਸਾਹ ਸਾਹ ਦੀ ਗੱਲ ਕਰਦੇ। ਮਹਾਰਾਜ ਕਹਿੰਦੇ ਨਿਮਖ ਨਿਮਖ, ਇੱਕ ਨਿਮਖ ਨਿਮਖ ਸਮਾਂ, ਨਿਮਖ ਸਮੇਂ ਦੀ ਸਭ ਤੋਂ ਛੋਟੀ ਇਕਾਈ ਹੈ। ਇੰਨੇ ਸਮੇਂ ਵਾਸਤੇ ਵੀ ਵਾਹਿਗੁਰੂ ਨਾ ਭੁੱਲੇ, ਗੁਰੂ ਨਾ ਭੁੱਲੇ। ਫਿਰ ਮਹਾਰਾਜ ਨੇ ਅਖੀਰ ਤੇ, ਕਿਉਂਕਿ ਮੈਂ ਟੂਕ ਹੀ ਬੇਨਤੀ ਕਰ ਰਿਹਾ, ਇਸ ਸ਼ਬਦ ਵਿੱਚ ਸਾਧ ਜਨਾਂ ਕੀ ਰੇਨ ਨਾਨਕ ਮੰਗਲ ਸੂਖ ਸਿਧਾਰੇ। ਜਦੋਂ ਗੁਰਸਿੱਖਾਂ ਦੀ ਧੂੜ ਬਣ ਜਾਓਗੇ, ਗੁਰਸਿੱਖਾਂ ਦਾ ਮਨੋਂ ਤਨੋਂ ਸਤਿਕਾਰ ਕਰੋਗੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੇਖਿਓ ਕਿੰਨਾ ਆਨੰਦ ਬਣਦਾ। ਵੇਖਿਓ ਮਹਾਰਾਜ ਕਹਿੰਦੇ, ਮੰਗਲ ਖੁਸ਼ੀ ਨੂੰ ਕਹਿੰਦੇ ਗੁਰੂ, ਆ ਖੁਸ਼ੀ ਦਾ ਕੰਮ, ਮੰਗਲ ਖੁਸ਼ੀ ਨੂੰ ਕਹਿੰਦੇ। ਗੁਰਬਾਣੀ ਵਿੱਚ ਆਉਂਦਾ, ਆਜ ਹਮਾਰਾ ਮੰਗਲ ਚਾਲ, ਅੱਜ ਸਾਡੇ ਘਰ ਕਹਿੰਦੇ ਖੁਸ਼ੀ ਹੈ ਖੁਸ਼ੀ। ਮੰਗਲ ਨਾਮ ਖੁਸ਼ੀ ਦਾ। ਸੁੱਖ ਕਿਹਨੂੰ ਨਹੀਂ ਚਾਹੀਦਾ? ਸੁੱਖ ਸਾਰਿਆਂ ਨੂੰ ਚਾਹੀਦਾ। ਮਹਾਰਾਜ ਕਹਿੰਦੇ ਜਦੋਂ ਗੁਰਸਿੱਖਾਂ ਦੀ ਧੂੜ ਬਣੋਗੇ, ਗੁਰਸਿੱਖਾਂ ਨੂੰ ਪਿਆਰ ਕਰੋਗੇ, ਫਿਰ ਵੇਖਿਓ ਤੁਹਾਡੇ ਘਰ ਮੰਗਲ ਵੀ ਆਉਣੇ ਆ ਤੇ ਖੁਸ਼ੀਆਂ ਵੀ ਆਉਣੀਆਂ, ਆਨੰਦ ਬਣਨਾ, ਮੰਗਲ ਵੀ ਆਉਣੇ, ਸੁੱਖ ਵੀ ਆਉਣੇ ਆ। ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਭਾਈ ਜਤਿੰਦਰ ਸਿੰਘ ਜੀ, ਉਹ ਯੂਕੇ ਵਿੱਚ ਰਹਿੰਦੇ ਆ, ਪਰ ਮੈਂ ਸੱਚ ਦੱਸਦਾ ਗੁਰਮੁਖੋ, ਇਹ ਪੰਜਾਬ ਵਾਲਿਆਂ ਨਾਲੋਂ ਚੰਗੇ ਨੇ, ਪੰਜਾਬ ਵਾਲਿਆਂ ਨਾਲੋਂ ਚੰਗੇ ਆ। ਦੂਜੀ ਧਰਤੀ ਤੇ ਰਹਿਣਾ, ਉੱਥੇ ਰਹਿ ਕੇ ਵੀ ਗੁਰੂ ਸਾਹਿਬ ਨਾਲ ਜੁੜੇ ਰਹਿਣਾ, ਪਿਆਰ ਨਾਲ ਲੱਗੇ ਰਹਿਣਾ, ਫਿਰ ਆਪ ਵੀ ਜੁੜਨਾ, ਅੱਗੇ ਹੋਰਨਾਂ ਨੂੰ ਵੀ ਜੋੜਨਾ, ਮਹਾਰਾਜ ਦੀ ਬਾਣੀ ਦਾ ਪ੍ਰਚਾਰ ਕਰਨਾ। ਸਿੱਖੀ, ਮੈਂ ਪਹਿਲਾਂ ਹੀ ਬੇਨਤੀ ਕੀਤੀ ਵੀ ਫਾਰਮੈਲਿਟੀ ਨਹੀਂ ਹੋਣੀ ਚਾਹੀਦੀ। ਸਿੱਖੀ ਫਾਰਮੈਲਿਟੀ ਨਹੀਂ ਵੀ ਐਵੇਂ ਉੱਤੋਂ ਉੱਤੋਂ ਜੇ, ਉੱਤੋਂ ਉੱਤੋਂ ਵਾਲਿਆਂ ਦੀ ਗੱਲ ਵੀ ਨਹੀਂ ਬਣਦੀ। ਜਿਹੜੇ ਉੱਤੋਂ ਉੱਤੋਂ ਜੇ ਪੋਲੇ ਪੋਲੇ ਜੇ ਲੱਗੇ ਰਹਿੰਦੇ, ਜਿਹੜਾ ਬੂਟਾ ਪੋਲਾ ਜਿਹਾ ਲੱਗਾ ਹੋਵੇ ਉਹ ਪੁੱਟਿਆ ਜਾਂਦਾ। ਐਵੇਂ ਪੋਲਾ ਜਿਹਾ ਬੂਟਾ ਕਿਸੇ ਵੇਲੇ ਵੀ ਗੁਰਮੁਖੋ ਪੁੱਟਿਆ ਜਾਂਦਾ। ਸਿੱਖੀ ਫਾਰਮੈਲਿਟੀ ਵਾਲਿਆਂ ਦੇ ਵੱਸ ਦਾ ਰੋਗ ਨਹੀਂ ਹੈ। ਰੋਗ ਕਹਿ ਲਓ, ਵਿਸ਼ਾ ਕਹਿ ਲਓ।
ਭਾਈ ਰਣਧੀਰ ਸਿੰਘ ਜੀ ਮਹਾਂਪੁਰਸ਼, ਤੁਸੀਂ ਆਪ ਉਹਨਾਂ ਦੇ ਸੰਗੀ ਸਾਥੀ ਪਿਆਰੇ ਬੈਠੇ ਹੋ, ਉੱਤੋਂ ਉੱਤੋਂ ਨਹੀਂ ਉਹ ਲੱਗੇ ਵੀ ਐਵੇਂ ਟਾਈਮ ਪਾਸ ਜਿਹਾ ਮੋਰਚਾ ਲਾਇਆ, ਅੰਦਰੋਂ ਲੱਗੇ, ਦਿਲੋਂ ਜੁੜੇ। ਜਿਹੜੇ ਦਿਲੋਂ ਜੁੜੇ ਆ ਸਾਧ ਸੰਗਤ ਜੀ, ਉਹ ਸਿੱਖੀ ਵਿੱਚ ਧਰੂ ਤਾਰੇ ਦੀ ਤਰ੍ਹਾਂ ਚਮਕਦੇ। ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ, ਕਿਆ ਬਾਤ ਉਹਨਾਂ ਦਾ ਜੀਵਨ। ਅੱਜ ਵੀ ਹਜ਼ੂਰ ਸਾਹਿਬ ਗੋਦਾਵਰੀ ਦੇ ਵਿੱਚ ਜਗ੍ਹਾ 'ਚ ਉਹ, ਜਿੱਥੇ ਮਹਾਂਪੁਰਖਾਂ ਨੇ 1.25 ਲੱਖ ਜਪਜੀ ਸਾਹਿਬ ਦਾ ਪਾਠ ਕੀਤਾ, ਇਹ ਉੱਤੋਂ ਉੱਤੋਂ ਲੱਗਣ ਵਾਲਾ ਕਰ ਹੀ ਨਹੀਂ ਸਕਦਾ, ਉੱਤੋਂ ਉੱਤੋਂ ਲੱਗਣ ਵਾਲਾ ਨਹੀਂ ਕਰ ਸਕਦਾ। ਪੱਕੇ ਲੱਗੇ, ਇਰਾਦਾ ਬਣਾ ਕੇ ਲੱਗੇ। ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਗੁਰਮੁਖ ਪਿਆਰੇ, ਕੈਸਾ ਜੀਵਨ ਹੈ। ਵੇਖਦਿਆਂ ਸਾਰ ਹੀ ਨਾਮ ਚੱਲ ਪੈਂਦਾ ਸੀ ਅਗਲੇ ਦੇ। ਜਿਹੜਾ ਕੋਲ ਬਹਿ ਗਿਆ ਉਹ ਤਾਂ ਨਿਹਾਲ ਹੀ ਹੋ ਗਿਆ ਨਾ। ਜਿਹਨੇ ਵੇਖਿਆ ਉਹਦੇ ਅੰਦਰ ਨਾਮ ਚੱਲ ਪਿਆ, ਜਿਹੜਾ ਕੋਲ ਬੈਠਾ ਉਹ ਨਿਹਾਲ ਹੋ ਗਿਆ। ਫਿਰ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਬੜੀ ਮਰਿਆਦਾ ਤੇ ਪਹਿਰਾ ਦਿੱਤਾ। ਇੰਨਾ ਦਿਲੋਂ ਲੱਗੇ, ਇੰਨਾ ਦਿਲੋਂ ਲੱਗੇ ਵੀ ਸੁੱਤੇ ਪਏ ਵੀ ਕੰਮ ਚੱਲ ਰਿਹਾ, ਸੁੱਤੇ ਪਏ ਕੰਮ ਚੱਲ ਰਿਹਾ। ਕਮਾਲ ਹੋ ਗਈ। ਮਹਾਂਪੁਰਖ ਕਹਿਣ ਨੂੰ ਸੁੱਤੇ ਆ ਤੇ ਬਾਣੀ ਤੁਰ ਪਈ, ਪਾਠ ਸ਼ੁਰੂ ਹੋ ਜਾਂਦਾ। ਸਿੰਘ ਪੋਥੀਆਂ ਪ੍ਰਕਾਸ਼ ਕਰ ਲੈਂਦੇ ਆ ਤੇ ਗੁਰਮੁਖੋ ਕੱਲਾ ਕੱਲਾ ਅੱਖਰ ਬਿਲਕੁਲ ਸ਼ੁੱਧ ਪੜ੍ਹ ਰਹੇ ਮਹਾਂਪੁਰਖ, ਕਹਿਣ ਨੂੰ ਸੁੱਤੇ ਆ। ਕੈਸੀ ਅਵਸਥਾ ਹੋਏਗੀ, ਨਾ ਦਿਨ ਵੇਖਿਆ ਨਾ ਰਾਤ ਵੇਖੀ, ਬਸ ਲੱਗੇ ਹੀ ਰਹੇ, ਦਿਲੋਂ ਜੁੜੇ ਨਾ। ਬਾਬਾ ਨੰਦ ਸਿੰਘ ਜੀ ਗੁਰਮੁਖ ਪਿਆਰੇ ਮਹਾਂਪੁਰਖ ਦਿਲੋਂ ਲੱਗੇ, ਸਾਧ ਸੰਗਤ ਜੁੜੇ, ਪੱਕੇ ਜੁੜੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਜਿਹੜਾ ਪੱਕਾ ਜੁੜਦਾ ਉਹਦੇ ਤੇ ਬੜੀਆਂ ਮਿਹਰਾਂ ਹੁੰਦੀਆਂ ਨੇ, ਬੜੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਅੱਜ ਕੱਲ੍ਹ ਦੀਆਂ ਬੱਚੀਆਂ, ਨ੍ਹੇਰੀ ਆਈ ਗੁਰਮੁਖੋ, ਨ੍ਹੇਰੀ ਨ੍ਹੇਰੀ ਆਈ ਹੈ ਵਿਕਾਰਾਂ ਦੀ ਵੀ ਤੇ ਫੈਸ਼ਨ ਪ੍ਰਸਤੀ ਦੀ ਵੀ। ਤੇ ਮਹਾਰਾਜ ਨੇ ਬੜੀ ਮਿਹਰ ਕੀਤੀ ਹੈ। ਭਾਈ ਜਤਿੰਦਰ ਸਿੰਘ ਜੀ ਦੀ ਸੁਪੁੱਤਰੀ ਅਰਸ਼ਪ੍ਰੀਤ ਕੌਰ, ਮੇਰੀ ਸਿੰਘਣੀ ਕਹਿੰਦੀ ਵੀ ਮੈਂ ਇਹਦਾ ਕੀਰਤਨ ਸੁਣਦੀ ਹਾਂ। ਮੈਂ ਵੈਸੇ ਕਿਹਾ ਚੱਲ ਤਿਆਰ ਹੋ ਆਪਾਂ ਜਾਣਾ ਕਹਿਣ, ਤੇ ਮੈਂ ਕਿਹਾ ਇੱਥੇ ਜਾਣਾ ਹੀ ਆਪਾਂ। ਤੇ ਅਰਸ਼ਪ੍ਰੀਤ ਕੌਰ ਕੀਰਤਨ ਕਰ ਰਹੀ ਸੀ, ਕਹਿਣ ਲੱਗੀ ਵੀ ਇੱਥੇ ਜਾਣਾ ਹੈ ਤੇ ਤਾਂ ਮੈਂ ਕੀਰਤਨ ਸੁਣਦੀ ਹਾਂ। ਮਹਾਰਾਜ ਦੀ ਮਿਹਰ ਹੈ, ਕਿਰਪਾ, ਬਖਸ਼ਿਸ਼। ਸੋ ਇਹਨਾਂ ਨੇ ਸਿੱਖੀ ਨੂੰ ਦ੍ਰਿੜ ਰੱਖਿਆ। ਇਹ ਵਾਹਿਗੁਰੂ ਦੀ ਦਾਤ ਤੋਂ ਬਗੈਰ ਨਹੀਂ ਹੋ ਸਕਦਾ। ਬੜੀ ਵੱਡੀ ਮਿਹਰ ਚਾਹੀਦੀ ਹੈ, ਬੜਾ।